ਇੱਧਰ ਮੇਰੇ ਕੰਨੀ ਧਿਆਨ ਕਰਾ। ਹਾਂਜੀ, ਸਾਰਿਆਂ ਨੂੰ ਪਹਿਲਾਂ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਜੀ ਤੁਹਾਡੇ ਵਾਸਤੇ ਇੱਕ ਮੈਂਹ ਹੋਰ ਲੈ ਕੇ ਆਏ ਹਾਂ। ਮੈਂਹ ਦਾ ਸਿੰਗਵਾੜ ਜੋ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ। ਕਿੰਨੇ ਦਿਨਾਂ ਦੀ ਸੂਈ ਹੈ ਬਾਈ?
ਇਹ ਰਾਤ ਰਾਤ ਸੂਈ ਜੀ।
ਰਾਤ ਸੂਈ ਆ, ਮਗਰ ਕੱਟੀ ਆ, ਠੀਕ ਹੈ। ਮੈਂ ਇਹਨੂੰ ਚਲਾ ਕੇ ਵਿਖਾ ਦੇ ਬਈ।
ਹੈਂ?
ਮੈਂ ਤਾਂ ਕੱਦ ਕਾਠ ਦੇਖ ਸਕਦੇ ਹੋ ਤੁਸੀਂ, ਚੈੱਕ ਕਰ ਸਕਦੇ ਹੋ ਬਾਈ, ਠੀਕ ਹੈ। ਹਾਂ, ਇਹਨੂੰ ਤੋਰ ਦੇ ਬਾਈ ਲੰਮੀ। ਕੱਦ ਕਾਠ ਚੈੱਕ ਕਰ ਸਕਦੇ ਹੋ। ਮੈਂ ਤਾਂ ਮੁੱਠੀ ਵਾਲਾ ਥਣ ਪੂਰਾ ਨੇੜੇ ਹੋ ਕੇ ਵਿਖਾ ਦੇ ਬਾਈ, ਨੇੜੇ ਹੋ ਕੇ ਐਨ ਲੇਵਾ ਲੇਵਾ ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ। ਦੁੱਧ ਜਿਹੜਾ ਬਾਈ ਹੁਣ ਮੌਕੇ ਤੇ ਹੈ ਉਹ ਸੱਤ ਲੀਟਰ ਬੌਲਾ ਹੈ, ਠੀਕ ਹੈ। ਤੜਕੇ ਸਾਢੇ ਤਿੰਨ ਕਿਲੋ ਮੰਨ ਲਓ ਬੱਚੇ ਨੂੰ ਚੁਗਾ ਕੇ ਨਾਲ ਇਹਨਾਂ ਨੇ ਚੋਇਆ, ਠੀਕ ਹੈ। ਕੋਠੇ ਦਸ਼ਮੇਸ਼ ਨਗਰ 'ਚ ਮੈਂਹ ਖੜੀ ਹੈ। ਜੇ ਕਿਸੇ ਨੇ ਖਰੀਦਣੀ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ। ਮੇਰਾ ਨਾਮ ਮਹਿੰਗਾ ਛੱਤਿਆਣਾ, ਮਹਿੰਗਾ ਬਰਾੜ, ਨੰਬਰ ਮੇਰਾ ਅਠੱਤਰ ਇੱਕ ਛਿਆਲੀ ਇਕਾਹਠ ਤਿੰਨ ਅਠਾਨਵੇਂ ਆ, ਠੀਕ ਹੈ। ਆਪਣੇ ਨਾਲ ਗੱਲਬਾਤ ਕਰ ਸਕਦਾ ਜੀ। ਮੈਂਹ ਦਾ ਜਿਹੜੀ ਗੱਲ ਆ ਵੀ ਕੱਦ ਕਾਠ ਚੰਗਾ, ਠੀਕ ਹੈ। ਆ ਜਾ ਬਾਈ ਹੋਰਾਂ। ਕੀ ਨਾਂ ਜੀ ਆਪਣਾ?
ਕੁਲਦੀਪ ਆ ਬਾਈ।
ਠੀਕ ਹੈ, ਕੁਲਦੀਪ ਸਿੰਘ, ਕੋਠੇ ਦਸ਼ਮੇਸ਼ ਨਗਰ, ਠੀਕ ਹੈ।
ਦਸ਼ਮੇਸ਼ ਹਾਂ।
ਤੇ ਮੈਂਹ ਦੀ ਬਾਈ ਐਂ ਦੱਸ ਦੇ ਕਿੰਨਵੇਂ ਸੂਏ ਆ?
ਦੂਜੇ ਆ ਬਾਈ ਜੀ। ਹਾਂ, ਦੂਜੇ।
ਦੂਜੇ ਸੂਏ ਆ। ਤੇ ਪਿਛਲੇ ਸੂਏ ਦੁੱਧ ਕਿੰਨਾ ਦਿੱਤਾ ਬਾਈ?
ਗਿਆਰਾਂ ਲੀਟਰ ਬਾਈ।
ਗਿਆਰਾਂ ਲੀਟਰ ਦੁੱਧ ਦਿੱਤਾ, ਠੀਕ ਹੈ, ਪਹਿਲੇ ਸੂਏ ਦਿੱਤਾ।
ਹਾਂ ਹਾਂ, ਪਹਿਲੇ ਸੂਏ।
ਇਸ ਵਾਰ ਕਿੰਨੀ ਉਮੀਦ ਹੈ ਵੀ ਦੇ ਸਕਦੀ ਹੈ ਤੇਰੇ ਹਿਸਾਬ ਨਾਲ?
ਇਹ ਹੋ ਸਕਦਾ ਬਾਈ ਚੌਦਾਂ ਤੇ ਵੀ ਆ ਜੇ ਆਪਣੇ ਹਿਸਾਬ ਨਾਲ।
ਹਾਂ, ਵੀ ਬਾਰਾਂ ਵੀ ਰਹਿ ਸਕਦਾ ਬਾਈ, ਬਾਕੀ ਸੇਵਾ ਤੇ ਡਿਪੈਂਡ ਹੈ, ਠੀਕ ਹੈ।
ਆਊਗੀ, ਸੇਵਾ ਤੇ ਡਿਪੈਂਡ ਆ ਬਾਈ।
ਜੇਕਰ ਕਿਸੇ ਨੇ ਮੈਂਹ ਖਰੀਦਣੀ ਹੋਵੇ, ਠੀਕ ਹੈ, ਘਰੇ ਰੱਖਣ ਵਾਸਤੇ ਮੈਂਹ ਜਿਹੜੀ ਹੈ ਬਹੁਤ ਚੰਗੀ ਹੈ, ਠੀਕ ਹੈ, ਆਪਣੇ ਨਾਲ ਗੱਲਬਾਤ ਕਰ ਸਕਦਾ, ਠੀਕ ਹੈ। ਆਪਾਂ ਅਗਲੇ ਨੂੰ ਮੈਂਹ ਦਵਾ ਦਿਆਂਗੇ, ਠੀਕ ਹੈ। ਅਗਲੇ ਨੂੰ ਜਿੰਨਾ ਭਾਅ ਮੰਨ ਲਾ ਅਗਲਾ ਫੋਨ ਤੇ ਕਰੂਗਾ ਉਸ ਹਿਸਾਬ ਨਾਲ ਚੱਲਾਂਗੇ, ਠੀਕ ਹੈ। ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।